डीसी साहब यो ਨਾ ਤੱਕ ਲਈ ਨਾ ਨਾ ਡੀਸੀ ਸਾਹਿਬ ਆਇਆ ਹੀ ਡੀਸੀ ਸਾਹਿਬ ਆਏ ਉਹਨਾਂ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਆ ਨਹੀਂ ਮੇਰੀ ਗੱਲ ਨਹੀਂ ਹੋਈ ਤੁਹਾਡੀ ਗੱਲ ਉਹਨਾਂ ਕੋਈ ਗੱਲ ਨਹੀਂ ਤੁਹਾਡੇ ਨਾਲ ਕੀਤੀ ਉਸੇ ਆਏ ਆ ਅੱਜ ਡੀਸੀ ਸਾਹਿਬ ਆਏ ਆ ਤੇ ਸਰਕਾਰ ਦਾ ਨੁਮਾਇੰਦਾ ਹੋਰ ਕੋਈ ਆਇਆ ਜੀ ਹੋਰ ਕੋਈ ਆਇਆ ਕੋਈ ਨਹੀਂ ਕੋਈ ਨਹੀਂ ਆਇਆ ਡੀਸੀ ਸਾਹਿਬ ਆਏ ਇਹਨਾਂ ਨੂੰ ਫੈਮਿਲੀ ਨੂੰ ਮਿਲ ਕੇ ਜਾਣਾ ਚਾਹੀਦਾ ਡੀਸੀ ਸਾਹਿਬ ਨੂੰ ਇਹਨਾਂ ਨੂੰ ਵੀ ਪਤਾ ਹੁੰਦਾ ਕਿ ਡੀਸੀ ਸਾਹਿਬ ਆਏ ਆ ਇਹਨਾਂ ਨੂੰ ਕਿਸੇ ਨੂੰ ਪਤਾ ਨਹੀਂ ਆ ਕਿ ਡੀਸੀ ਆਇਆ ਤੇ ਇਹਨਾਂ ਨੂੰ ਨਹੀਂ ਪਤਾ ਕਿ ਕੋਈ ਕਹਦੇ ਬਾਹ ਖੜੀ ਕਰਕੇ ਵੀ ਡੀਸੀ ਆਇਆ ਆ ਉਹ ਸਿਰਫ ਆਪਣਾ ਆਇਆ ਉਹ ਆ ਕੇ ਤੇ ਸ਼ਕਲ ਵਿਖਾ ਕੇ ਉਹ ਗਏ ਡੀਸੀ ਸਾਹਿਬ ਡੀਸੀ ਸਾਹਿਬ ਨੇ ਘਰ ਵਾਲਿਆਂ ਨੂੰ ਮਿਲਣਾ ਚਾਹੀਦਾ ਸੀ ਡੀਸੀ ਸਾਹਿਬ ਨੂੰ ਡੀਸੀ ਸਾਹਿਬ ਨੂੰ ਉਹਨਾਂ ਦੇ ਸ਼ਹੀਦ ਜਿਹੜਾ ਕੁਲਦੀਪ ਸਿੰਘ ਆ ਉਹਦੀ ਘਰ ਦੀ ਨੂੰ ਮਿਲਣਾ ਚਾਹੀਦਾ ਸੀ ਉਹਨਾਂ ਦੇ ਬੱਚਿਆਂ ਨੂੰ ਮਿਲਣਾ ਚਾਹੀਦਾ ਸੀ ਇਹਨਾਂ ਨੂੰ ਹੌਸਲਾ ਦੇਣਾ ਚਾਹੀਦਾ ਵੀ ਤੁਹਾਡੇ ਪਰਿਵਾਰ ਨੇ ਪਤੀ ਦੇਵ ਦੇ ਨੇ ਐਡੇ ਤੱਕੜਾ ਕੁਰਬਾਨੀ ਦਿੱਤੀ ਆ ਆ ਬਹੁਤ ਬੇਟਾ ਵਾ ਉਹਨਾਂ ਦੀ ਪੜ੍ਹਾਈ ਚਾਹੀਦੀ ਆ ਇਹਨੂੰ ਨੌਕਰੀ ਚਾਹੀਦੀ ਆ ਗੁੜੀਆਂ ਇਹ ਗੁੱਡੀ ਵੀ ਗੁੱਡੀ ਵੀ ਆ ਗੁੱਡੀ ਵੀ ਛੋਟੀ ਆ ਉਹਨਾਂ ਦੀ ਪੜ੍ਹਾਈ ਵੀ ਇਹ ਸਰਕਾਰ ਦੇ ਦਵੇ ਠੀਕ ਹੈ ਨਾ ਤੇ ਉਹਦੇ ਬੱਚਿਆਂ ਨੂੰ ਨੌਕਰੀ ਵੀ ਚਾਹੀਦੀ ਆ ਬੀਤੇ ਦਿਨੀ ਜੰਮੂ ਵਿਖੇ ਤੈਨਾਤ ਪਿੰਡ ਬੋਰਜ ਦਾ ਜਵਾਨ ਕੁਲਦੀਪ ਸਿੰਘ ਸ਼ਹੀਦ ਹੋ ਗਿਆ ਸੀ ਅੱਜ ਸਰਕਾਰੀ ਸਨਮਾਨ ਨਾਲ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਜਿੱਥੇ ਕੁਲਦੀਪ ਦਾ ਪਰਿਵਾਰ ਸ਼ਹਾਦਤ ਤੇ ਫਖਰ ਮਹਿਸੂਸ ਕਰ ਰਿਹਾ ਹੈ ਉੱਥੇ ਪ੍ਰਸ਼ਾਸਨਿਕ ਅਧਿਕਾਰੀ ਤੇ ਰੋਸ ਵੀ ਦੇਖਣ ਨੂੰ ਮਿਲਿਆ ਹੈ ਕਿਉਂਕਿ ਪਰਿਵਾਰ ਦਾ ਕਹਿਣਾ ਹੈ ਕਿ ਤਰਨਤਾਰਨ ਦੇ ਡਿਪਟੀ ਕਮਿਸ਼ਨਰ ਸੰਦੀਪ ਕੁਮਾਰ ਮੌਕੇ ਤੇ ਹਾਜ਼ਰ ਜ਼ਰੂਰ ਹੋਏ ਪਰ ਉਹਨਾਂ ਨੇ ਪਰਿਵਾਰ ਦੇ ਨਾਲ ਕੋਈ ਵੀ ਹਮਦਰਦੀ ਨਹੀਂ ਦਿਖਾਈ ਅਤੇ ਨਾ ਹੀ ਪਰਿਵਾਰ ਦੇ ਕਿਸੇ ਮੈਂਬਰ ਨੂੰ ਮਿਲੇ ਹਨ ਇਸ ਦੇ ਨਾਲ ਹੀ ਉਹਨਾਂ ਨੇ ਸਰਕਾਰੀ ਸਹੂਲਤਾਂ ਦੀ ਕੋਈ ਵੀ ਗੱਲ ਨਹੀਂ ਕੀਤੀ ਜਿਸ ਨੂੰ ਲੈ ਕੇ ਪਰਿਵਾਰ ਦੇ ਵਿੱਚ ਰੋਸ ਹੈ। ਉਹਨਾਂ ਜਿਵੇਂ ਉਹਨਾਂ ਨੇ ਕੁਝ ਨਹੀਂ ਹੋਣਾ ਹੈ। 入れん ਇੱਥੇ ਡੀਸੀ ਡੀਸੀ ਆਇਆ ਉਹਨਾਂ ਨਾਲ ਨਾ ਨਾ ਡੀਸੀ ਸਾਹਿਬ ਆਇਆ ਹੀ ਡੀਸੀ ਸਾਹਿਬ ਆਏ ਉਹਨਾਂ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਆ ਨਹੀਂ ਮੇਰੀ ਗੱਲ ਨਹੀਂ ਹੋਈ ਤੁਹਾਡੀ ਗੱਲ ਉਹਨਾਂ ਕੋਈ ਗੱਲ ਨਹੀਂ ਤੁਹਾਡੇ ਨਾਲ ਕੀਤੀ ਉਹ ਸਿਰਫ ਆਏ ਆ ਅੱਜ ਡੀਸੀ ਸਾਹਿਬ ਆਏ ਆ ਤੇ ਸਰਕਾਰ ਦਾ ਨੁਮਾਇੰਦਾ ਹੋਰ ਕੋਈ ਆਇਆ ਜੀ ਹੋਰ ਕੋਈ ਆਇਆ ਕੋਈ ਨਹੀਂ ਫੋਨ ਹੀ ਆਇਆ ਕੋਈ ਗੱਲ ਨਹੀਂ ਤਾਨੂੰ ਤਰ ਫਕਰ ਹੈਗਾ ਟੜੇ ਪਤੀ ਦੀ ਇਸ਼ਾਦ ਤੇ ਪਤੀ ਤੇ ਫਕਰ ਹੈ ਅਸੀਂ ਦੇਸ਼ ਲਈ ਚਲ ਇਹਨੂੰ ਬੋਲ ਕਿਉਂ ਕੋਈ ਇੱਕ ਮਿੰਟ ਕਰ ਲੈ ਦੇਖੋ ਕੁਝ ਕਰੋ ਦੇਸ਼ ਲਈ ਸੀ ਦਰਮਾ ਸਰ ਇਹਨੂੰ ਥੋੜਾ ਹਾਂਜੀ ਜੀ ਸਰ ਅੰਤਿਮ ਸੰਸਕਾਰ ਕਰ ਗਿਆ ਜੀ ਸਰ ਅੰਤਿਮ ਸੰਸਕਾਰ ਡੀਸੀ ਸਾਹਿਬ ਆਏ ਹੀ ਸਰ ਡੀਸੀ ਸਾਹਿਬ ਆਏ ਹੀ ਇਹਨਾਂ ਨੂੰ ਫੈਮਿਲੀ ਨੂੰ ਮਿਲ ਕੇ ਜਾਣਾ ਚਾਹੀਦਾ ਡੀਸੀ ਸਾਹਿਬ ਨੂੰ ਇਹਨਾਂ ਨੂੰ ਵੀ ਪਤਾ ਹੁੰਦਾ ਕਿ ਡੀਸੀ ਸਾਹਿਬ ਆਏ ਆ ਇਹਨਾਂ ਨੂੰ ਕਿਸੇ ਨੂੰ ਪਤਾ ਨਹੀਂ ਆ ਕਿ ਡੀਸੀ ਆਇਆ ਤੇ ਇਹਨਾਂ ਨੂੰ ਨਹੀਂ ਪਤਾ ਕਿ ਕੋਈ ਕਹਦੇ ਬਾਹ ਖੜੀ ਕਰਕੇ ਵੀ ਡੀਸੀ ਆਇਆ ਆ ਉਹ ਸਿਰਫ ਆਪਣਾ ਆਇਆ ਉਹ ਆ ਕੇ ਤੇ ਸ਼ਕਲ ਵਿਖਾ ਕੇ ਤੇ ਉਹ ਗਏ ਡੀਸੀ ਸਾਹਿਬ ਡੀਸੀ ਸਾਹਿਬ ਨੇ ਘਰ ਵਾਲੇ ਨੂੰ ਮਿਲਣਾ ਚਾਹੀਦਾ ਸੀ ਡੀਸੀ ਸਾਹਿਬ ਨੂੰ ਡੀਸੀ ਸਾਹਿਬ ਨੂੰ ਉਹਨਾਂ ਦੇ ਸ਼ਹੀਦ ਜਿਹੜਾ ਕੁਲਦੀਪ ਸਿੰਘ ਆ ਉਹਦੀ ਘਰ ਦੀ ਨੂੰ ਮਿਲਣਾ ਚਾਹੀਦਾ ਸੀ ਉਹਨਾਂ ਦੇ ਬੱਚਿਆਂ ਨੂੰ ਮਿਲਣਾ ਚਾਹੀਦਾ ਸੀ ਇਹਨਾਂ ਨੂੰ ਹੌਸਲਾ ਦੇਣਾ ਚਾਹੀਦਾ ਸੀ ਵੀ ਤੁਹਾਡੇ ਪਰਿਵਾਰ ਨੇ ਪਤੀ ਤੇਵ ਦੇ ਨੇ ਐਡੇ ਤਕੜਾ ਕੁਰਬਾਨੀ ਦਿੱਤੀ ਆ ਤੇ ਤੁਸੀਂ ਉਹਨਾਂ ਨੂੰ ਉਹ ਮਿਲ ਕੇ ਨਹੀਂ ਗਏ ਕੀ ਹੈ ਜੀ ਕਾਨੂੰ ਕੋਈ ਮਿਲ ਕੇ ਗਿਆ ਤੇ ਡੀਸੀ ਸਾਹਿਬ ਆਏ ਮਿਲ ਕੇ ਗਏ nisso ਸਰ ਇਹ ਮੰਗ ਕਰਦੇ ਹੋ ਤੁਸੀਂ ਅਸੀਂ ਸਰ ਮੰਗ ਕੋ ਇਹੋ ਕਰਦੇ ਆ ਪੰਜਾਬ ਸਰ ਸਾਹਿਬ ਕੋ ਕਿ ਉਹਨਾਂ ਨੂੰ ਜੁਵੇਰਾ ਉਹਨਾਂ ਦੀ ਗ੍ਰਾਂਟ ਵਗੈਰਾ ਜਿਹੜੀ ਉਹਨਾਂ ਦੀ ਆਉਂਦੀ ਆ ਉਹ ਇਹਨਾਂ ਨੂੰ ਮਿਲਣੀ ਚਾਹੀਦੀ ਆ ਬੰਦਾ ਹੱਕ ਮਿਲਣਾ ਜੋ ਵੀ ਹੱਕ ਇਹਨਾਂ ਦਾ ਬੰਦਾ ਸਰ ਉਹ ਇਹਨਾਂ ਨੂੰ ਮਿਲਣਾ ਚਾਹੀਦਾ ਬੱਚੇ ਬਹੁਤ ਛੋਟੇ ਇਹਨਾਂ ਦੇ ਬੱਚੇ ਬਹੁਤ ਛੋਟੇ ਆ ਜੋ ਇਹਨਾਂ ਦੀ ਸੱਸ ਜੀ ਆ ਸੋਹਰਾ ਸਾਹਿਬ ਆ ਉਹ ਸਰ ਉਹ ਥੋੜੇ ਬਹੁਤ ਬਿਮਾਰ ਰਹਿੰਦੇ ਆ ਉਹਨਾਂ ਨੂੰ ਸਰ ਮਾਤਾ ਵੀ ਬਿਮਾਰ ਰਹੀਦੀ ਆ ਇਹਨਾਂ ਦਾ ਪਿਤਾ ਵੀ ਜਿਹੜਾ ਸੋਰਾ ਸਾਹਿਬ ਆ ਉਹ ਵੀ ਬਹੁਤ ਬਿਮਾਰ ਰਹਿੰਦਾ ਆ ਉਹਨਾਂ ਦੀ ਇਹ ਡੇਲੀ ਦਵਾਈ ਚਲਦੀ ਸਰ ਇਹ ਇਹਨਾਂ ਨੂੰ ਸਾਰੇ ਕੋਈ ਆਇਆ ਡੀਸੀ ਸਾਹਿਬ ਆਇਆ ਇਹਨੂੰ ਮਿਲ ਕੇ ਜਾਣਾ ਚਾਹੀਦਾ ਡੀਸੀ ਸਾਹਿਬ ਨੂੰ ਕਿ ਤੁਸੀਂ ਮਤਲਬ ਕਿ ਕੁਰਬਾਨੀ ਦਿੱਤੀ ਆ ਸ਼ਾਹਜਹਾਂ ਦੀ ਦਿੱਤੀ ਬਹੁਤ ਵਧੀਆ ਕੀਤਾ ਆ ਭਰਮ ਦੀ ਹਾਂਜੀ ਬਿਲਕੁਲ ਬਿਲਕੁਲ ਡੀਸੀ ਸਾਹਿਬ ਸਰ ਗਲਤੀ ਕਰਕੇ ਗਿਆ ਮਿਲ ਕੇ ਨਹੀਂ ਗਿਆ ਸਰ ਐਮਐਨਏ ਜਮਤ ਸਾਹਿਬ ਆਪ ਕੋ ਸਾਰੇ ਨਾ ਮੰਤਰੀ ਨਾ ਕੋਈ ਐਮਪੀ ਆਇਆ ਤੇ ਨਾ ਕੋਈ ਮੁੱਖ ਮੰਤਰੀ ਸਾਹਿਬ ਆਏ ਆ ਆ ਬਹੁਤ ਬੇਟਾ ਵਾ ਉਹਨਾਂ ਦੀ ਪੜ੍ਹਾਈ ਚਾਹੀਦੀ ਆ ਇਹਨੂੰ ਨੌਕਰੀ ਚਾਹੀਦੀ ਆ ਗੁੜੀਆਂ ਇਹ ਗੁੱਡੀ ਵੀ ਗੁੱਡੀ ਵੀ ਆ ਗੁੱਡੀ ਵੀ ਛੋਟੀ ਆ ਉਹਨਾਂ ਦੀ ਪੜ੍ਹਾਈ ਵੀ ਇਹ ਸਰਕਾਰ ਦੇ ਦੇਵੇ ਠੀਕ ਹੈ ਨਾ ਤੇ ਉਹਦੇ ਬੱਚਿਆਂ ਨੂੰ ਨੌਕਰੀ ਵੀ ਚਾਹੀਦੀ ਆ ਅਸੀਂ ਇਹ ਇਹ ਮੰਗ ਚਾਹੇ ਅਸੀਂ ਚਾਹੁੰਦੇ ਆ ਸਾਡੀ ਬੱਚੀ ਆ ਮੇਰੀ ਬੱਚੀ ਆ ਗੱਲ ਹੈ ਜੀ ਬਹੁਤ ਹੀ ਦੁਖਦਾਈ ਘਟਣਾ ਹੋਈ ਆ ਜਿਹੜੀ ਸਾਡੇ ਨਗਰ ਦਾ ਇੱਕ ਜਿਹੜਾ ਆਪਣਾ ਸਿੰਘ ਆ ਸ਼ਹੀਦ ਹੋ ਗਿਆ ਜੀ ਇਹ ਬਹੁਤ ਹੀ ਮਾੜੀ ਗੱਲ ਆ ਵੇਖੋ ਇਹਦੇ ਬਾਪ ਨੇ ਇਹਨਾਂ ਨੂੰ ਤਿੰਨ ਜਾਣੇ ਫੌਜ ਦੇ ਵਿੱਚ ਭਰਤੀ ਉਹਨੇ ਆਪਣੀ ਦਿਹਾੜੀ ੱੱਪਾ ਕਰਕੇ ਮਜ਼ਦੂਰੀ ਕਰਕੇ ਇਹਨਾਂ ਨੂੰ ਪਾਲ ਕੇ ਤਿੰਨ ਜਾਣੇ ਵੇਖੋ ਫੌਜ ਦੇ ਵਿੱਚ ਭਰਤੀ ਕਰਾਉਣੇ ਬਹੁਤ ਵੱਡੀ ਗੱਲ ਆ ਇੱਕ ਮਜ਼ਦੂਰ ਦੇ ਵਾਸਤੇ ਮਜ਼ਦੂਰ ਦਾ ਪੁੱਤ ਆ ਬਾਕੀ ਪੰਜਾਬ ਸਰਕਾਰ ਤੋਂ ਵੀ ਮੰਗ ਕਰਦੇ ਆ ਇਹਨੂੰ ਸੀ ਇਹ ਦੁਹ ਲਾਣ ਕੇ ਜੋ ਇਹਦੀਆਂ ਬੰਡੀਆਂ ਨੇ ਜੋ ਵੀ ਇਹਦੇ ਬੈਨਫਿਟ ਬਣਦੇ ਆ ਅਡੀਸਾ ਆਇਆ ਸੀ ਉਹ ਪਤਾ ਨਹੀਂ ਕਿਉਂ ਨਹੀਂ ਕਹਿ ਕੇ ਗਿਆ ਐਲਾਨ ਕਰਕੇ ਜਾਣਾ ਚਾਹੀਦਾ ਸੀ ਇਸ ਗੱਲ ਦਾ ਪਰਿਵਾਰ ਨੂੰ ਦੁੱਖ ਹੈ ਕਿ ਸਾਨੂੰ ਕਹਿ ਕਿ ਨਹੀਂ ਗਏ ਵੀ ਜੋ ਪੰਜਾਬ ਸਰਕਾਰ ਦੀ ਮਾਲੀਸ਼ਾਦਾ ਬਣਦੀ ਸੀ ਇਹਦੀ ਕਰਨੀ ਚਾਹੀਦੀ ਅਜੀਤ ਪੰਜਾਬੀ ਦੀ ਔਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚ ਕੇ ਲਈ ਬੈਲ ਆਈਕਨ ਤੇ ਕਲਿੱਕ ਕਰੋ